ਅੱਜ ਪੰਜਾਬ ਯੂਨੀਵਰਸਿਟੀ ਦੇ ਵਿੱਚ ਜਿਹੜਾ ਉਹ ਲੰਗਰ ਦੀ ਟਰਾਲੀ ਆ ਰਹੀ ਸੀ, ਤਾਂ ਆਪਾਂ ਕਹੀਏ ਯੂਨੀਵਰਸਿਟੀ ਪ੍ਰਸ਼ਾਸਨ ਨਾਲ ਆਪਾਂ ਕਹੀਏ ਰਮਨ ਦੀ ਜਿਹੜੀ ਖੈਬੜਬਾਜੀ ਹੋਈ। ਰਮਨ, ਕੀ ਪੂਰਾ ਮਾਮਲਾ ਸੀ ਅੱਜ ਜਿਹੜਾ ਪੂਰਾ ਦਿਨ ਦੇ ਵਿੱਚ ਭਖਿਆ ਰਿਹਾ?
ਦੇਖੋ, ਮਾਮਲਾ ਤਾਂ ਜੀ ਇੰਨਾ ਕੁ ਸੀਗਾ ਕਿ ਪਿਛਲੇ 3 ਦਿਨਾਂ ਤੋਂ ਇਹ ਸਮੱਸਿਆ ਆ ਰਹੀ ਹੈ ਕਿ ਜਦੋਂ ਇਹ ਸਵੇਰੇ ਵਾਲੇ ਬੰਦੇ ਪਹੁੰਚਦੇ ਨੇ, ਰੋਜ਼ ਨਾ ਉਹਨਾਂ ਨੂੰ ਰੋਕਦੇ ਨੇ। ਮਤਲਬ ਜਿਹੜੇ ਸਵੇਰੇ ਸਾਜਰੇ ਆਉਂਦੇ ਨੇ ਬੰਦੇ, ਗੁਰਦਾਸਪੁਰ ਤੋਂ ਤੁਰੇ ਜੀ, ਇੱਥੇ 9 ਵਜੇ ਪਹੁੰਚੇ। ਮਤਲਬ ਕੱਲ੍ਹ ਇਹਨਾਂ ਨੇ ਉਹ ਰੋਕ ਲਏ, ਮਤਲਬ ਉਹਨਾਂ ਨੂੰ ਕਹਿੰਦੇ I card ਦਿਖਾਓ, ਹੋਰ ਕਰੋ, ਮੋਰਚੇ ਤੇ ਨਹੀਂ ਜਾਣਾ, ਇਹ ਉਹ। ਤੇ ਮਤਲਬ ਉਹ ਤੋਂ ਪਿਛਲੇ ਦਿਨ ਵੀ ਮਤਲਬ ਮੁੰਡੇ ਕੁਛ ਆਏ ਸੀਗੇ, ਲੋਕਲ ਮੁੰਡੇ ਆ ਰਹੇ ਸੀ, ਉਹਨਾਂ ਨੇ ਉਹਨਾਂ ਨੂੰ ਰੋਕ ਲਿਆ ਸੀਗਾ ਕਿ ਯਾਰ ਇੱਥੇ ਤੁਸੀਂ ਮਾਹੌਲ ਮਤਲਬ ਠੀਕ ਨਹੀਂ, ਇਹ ਨਹੀਂ ਉਹ ਨਹੀਂ, ਮਤਲਬ ਉਹ ਗੱਲਾਂ ਕਰਨੀਆਂ। ਤੇ ਮਤਲਬ ਇਹ ਦੋਵੇਂ ਦਿਨ ਇਹਨਾਂ ਨੂੰ ਮਤਲਬ ਫੋਨ ਕਰਕੇ ਕਿਹਾ ਵੀ ਭਾਜੀ ਵੀ ਦੇਖੋ 10 ਨਵੰਬਰ ਨੂੰ ਮਤਲਬ ਪੰਜਾਬ ਨੇ ਬੇਸਿਕਲੀ ਦੱਸ ਦਿੱਤਾ ਕਿ ਯਾਰ ਇਹ ਸਾਡੀ ਯੂਨੀਵਰਸਿਟੀ ਆ ਤੇ ਮਤਲਬ ਬੰਦਿਆਂ ਵਾਂਗੂ ਬਿਹੇਵ ਕਰੋ, ਐ ਠੀਕ ਨਹੀਂ ਹੁੰਦਾ, ਪੁਲਿਸ ਤੋਂ ਨਹੀਂ ਰੁਕਣ, ਤੁਹਾਡੇ ਤੋਂ ਥੋੜ੍ਹੀ ਰੁਕਣਗੇ। ਤਾਂ ਮਤਲਬ ਸਿਕਿਉਰਿਟੀ ਸਟਾਫ ਨਾਲ ਗੱਲ ਜੀ ਕਰੀ ਕਿ ਯਾਰ ਵੀ ਇਹ ਠੀਕ ਨਹੀਂ, ਇਹਨਾਂ ਨੂੰ ਸੁਧਾਰੋ ਮਾੜਾ ਜਿਹਾ। ਅੱਜ ਪਰ ਫਿਰ ਨਾ ਸਾਡਾ ਕੋਈ ਲੰਗਰ ਲੈ ਕੇ ਵੀਰ ਇੱਥੋਂ ਨਾਲ ਦੇ ਪਿੰਡਾਂ ਤੋਂ ਆਉਂਦੇ ਹੁੰਦੇ ਨੇ ਤੇ ਉਹ ਇੱਥੇ ਆ ਰਹੇ ਸੀਗੇ ਜੀ। ਤੇ ਇਹਨਾਂ ਨੇ ਉਹਨਾਂ ਨੂੰ ਕਹਿੰਦੇ ਯਾਰ ਵੀ ਤੁਸੀਂ ਨਾ ਲੰਗਰ ਆ ਜਿਹੜਾ ਈ ਰਿਕਸ਼ਾ 'ਚ ਲੈ ਜਾਓ, ਟਰਾਲੀ ਵਾਪਸ ਮੋੜੋ।
ਅੱਛਾ।
ਤੇ ਸਾਡਾ ਫਿਰ ਉਹ ਵੀਰ ਜਿਹੜਾ ਸੀਗਾ ਉਹ ਇੱਕ ਸਕੂਟੀ ਲੈ ਕੇ ਉਰੇ ਆ ਗਿਆ ਜੀ, ਉਹਦਾ ਇੰਨਾ ਹੀ ਸੀਗਾ ਕਿ ਵੀ ਰੋਕੀ ਜਾਂਦੇ ਨੇ। ਫਿਰ ਸਕੂਟੀ ਲੈ ਕੇ ਉੱਥੇ ਗਏ, ਯਾਰ ਵੀ ਕਿਹਨੇ ਰੋਕਣ ਨੂੰ ਤੁਹਾਨੂੰ ਕਿਹਾ? ਤੇ ਉਹਦੇ ਤੇ ਜੀ ਉਹਨਾਂ ਦਾ ਇਹ ਸੀਗਾ ਕਿ ਸਾਨੂੰ ਤਾਂ ਜੀ ਉੱਤੋਂ ਵਾਇਰਲੈਸ ਕਰੀ ਆ। ਤੇ ਵਾਇਰਲੈਸ ਵਾਲਿਆਂ ਕੋਲੇ ਆਏ, ਫਿਰ ਉਹਨਾਂ ਨੇ ਪਹਿਲਾਂ ਤਾਂ ਉੱਥੋਂ ਲੰਗਰ ਵਾਲੀ ਟਰਾਲੀ ਮੁੜ ਗਏ, 1 ਨੰਬਰ ਗੇਟ ਜਾਓ, ਤੁਹਾਨੂੰ ਉੱਧਰੋਂ ਵਾੜਾਂਗੇ। ਫਿਰ ਉਹਨਾਂ ਦਾ ਫੋਨ ਆਇਆ ਕਿ ਸਾਨੂੰ 1 ਨੰਬਰ ਗੇਟ ਰੋਕੀ ਖੜੇ ਨੇ ਜੀ। ਫਿਰ ਉਹ ਪਹਿਲਾਂ 3 ਨੰਬਰ, ਫਿਰ ਉਹ ਫਿਰ 1 ਨੰਬਰ ਤੇ ਰੋਕੀ ਖੜੇ ਸੀਗੇ।
ਪਹਿਲਾਂ ਦੋ ਚ ਰੋਕਿਆ, ਤਿੰਨ ਚ।
ਤੇ ਫਿਰ ਇਹ ਸੀਗਾ ਕਿ ਬਈ ਇੱਥੇ ਜਿਹੜੇ ਮਤਲਬ ਅਸੀਂ ਆਏ ਇਹਨਾਂ ਕੋਲੇ ਕਿ ਯਾਰ ਉਹਨਾਂ ਨੂੰ ਪਹਿਲਾਂ ਤਾਂ ਜਾਣ ਦਿਓ ਕਿ ਯਾਰ ਵੀ ਦੇਖੋ ਇੰਨੀ ਕੁ ਗੱਲ ਆ ਕਿ ਯੂਨੀਵਰਸਿਟੀ ਜਿਹੜੀ ਸਾਡੀ ਹੈਗੀ ਆ, ਚਾਹੇ ਕੋਈ ਕੰਬਾਈਨ ਤੇ ਲੰਗਰ ਲੈ ਆਵੇ, ਮਤਲਬ ਇਹ ਗੱਲ ਨਹੀਂ ਹੈਗੀ, ਜਿਆਦੇ ਤੇ ਮਰਜ਼ੀ ਆਵੇ, ਟਰੱਕ ਆਉਣ, ਕੁਛ ਆਉਣ, ਤੁਹਾਡਾ ਰੋਕਣ ਦਾ ਹੁਣ ਕੋਈ ਰਾਈਟ ਨਹੀਂ ਹੈਗਾ।
ਹੂੰ ਜੀ।
ਤੁਸੀਂ ਇਹ ਪਹਿਲਾਂ SSP ਨਾਲ ਮੀਟਿੰਗ ਸਾਡੀ ਹੋਈ ਸੀਗੀ ਜਦੋਂ ਮਤਲਬ 10 ਨਵੰਬਰ ਤੋਂ ਪਹਿਲਾਂ, ਉਹਨਾਂ ਨੇ ਕਿਹਾ ਸੀ ਅਸੀਂ ਰੋਕਾਂਗੇ, ਰੋਕ ਲਈ। ਯਾਰ ਐਵੇਂ ਨਹੀਂ ਰੁਕਦੇ ਹੁੰਦੇ, ਮਤਲਬ ਇੱਕ ਪੀਪਲਜ਼ ਮੂਵਮੈਂਟ ਆ, ਲੋਕਾਂ ਦੀ ਲਹਿਰ ਆ, ਉਹਦੇ ਮੂਹਰੇ ਜਦੋਂ ਸਟੇਟ ਪਿੱਛੇ ਹਟੀ ਹੋਈ ਆ ਤਾਂ ਤੁਸੀਂ ਕਿਉਂ ਵਿੱਚ ਮਤਲਬ ਡੀਸੀ ਬਣੀ ਜਾਂਦੇ ਹੋ ਨਾ। ਤਾਂ ਸਾਡਾ ਇਹੀ ਉਹਨਾਂ ਨੂੰ ਸਮਝਾਉਣ ਦਾ ਸੀਗਾ। ਉਹਨਾਂ ਦਾ ਅੱਗੋਂ ਇਹ ਸੀਗਾ ਕਿ ਯਾਰ ਉਹਨੂੰ ਕਿਹਾ ਵੀ ਯਾਰ ਤੈਂ ਰੋਕਿਆ ਜਾਂ ਤੈਨੂੰ ਕਿਸੇ ਨੇ ਕਿਹਾ?
ਹੂੰ
ਉਹ ਪਹਿਲਾਂ ਵਿੱਚ ਦੀ ਐਂ ਕਹਦਿਆ ਕਰੇ ਵੀ ਮੈਂ ਤਾਂ ਕਹੀ ਨਹੀਂ ਵੀ ਰੋਕੋ ਵੀ ਲੰਗਰ ਲਿਆਉਣ ਤੋਂ। ਮੈਂ ਕਿਹਾ, ਕਹਿੰਦਾ ਮੈਂ ਤਾਂ ਇਹੀ ਕਿਹਾ ਸੀ ਵੀ ਟਰਾਲੀ ਨਹੀਂ ਜਾਊਗੀ, ਹੁਣ ਲੰਗਰ ਮੋਢਿਆਂ ਤਾਂ ਜਾਣ ਰਿਹਾ। ਮੈਂ ਕਿਹਾ ਯਾਰ ਤੂੰ ਸਿੱਖ ਬੰਦਾ ਤੇ ਤੈਨੂੰ ਯਾਰ ਮਰਿਆਦਾ ਦਾ ਪਤਾ, ਲੰਗਰ ਮਹਿਜ਼ ਇੰਨਾ ਕੁ ਨਹੀਂ ਹੈ ਵੀ ਯਾਰ ਰੋਟੀ ਪਾਣੀ ਆ, ਯਾਰ ਬੰਦੇ ਸੇਵਾ ਕਰਨ ਆ ਰਹੇ ਨੇ, ਇਹਨਾਂ ਨੇ ਥੋੜ੍ਹੀ ਧਰਨਾ ਲਾਉਣਾ।
ਹੂੰ
ਤਾਂ ਸੇਵਾ ਦੀ ਇੱਕ ਰਿਸਪੈਕਟ ਕਰੋ। ਮਤਲਬ ਸਿਕਿਉਰਿਟੀ ਸਟਾਫ ਵੀ ਇੱਥੇ ਰੋਟੀ ਖਾਂਦਾ ਹੀ ਆ ਕੇ ਲੰਗਰ 'ਚ, ਆਪਣਾ ਸਾਨੂੰ ਸਾਰੇ ਹੀ ਖਾਂਦੇ ਹੁੰਦੇ ਨੇ, ਤਾਂ ਇਸ ਕਰਕੇ ਕਿ ਬੰਦਿਆਂ ਵਾਂਗੂ ਥੋੜ੍ਹਾ ਜਿਹਾ ਬਿਹੇਵ ਕਰੋ। ਤਾਂ ਉਹਨੂੰ ਇਹ ਕਿਹਾ, ਉਹ ਕਹਿੰਦਾ ਫਿਰ ਵੀ ਯਾਰ ਕੀ ਕਰ ਲਓਗੇ? ਮੈਂ ਕਿਹਾ ਯਾਰ ਵੀ ਦੇਖ ਯਾਰ ਐਵੇਂ ਮਜਬੂਰ ਨਾ ਕਰ ਵੀ ਤੂੰ ਜਿਵੇਂ ਕਰ ਰਿਹਾ ਵੀ ਤੇਰੇ ਲੱਛਣ ਠੀਕ ਨਹੀਂ ਹੈਗੇ। ਲੱਛਣ ਨੂੰ ਕਹਿੰਦਾ ਕੀ ਹੈ, ਕਹਿੰਦਾ ਆ ਕੇ ਮੇਰੇ ਚਪੇੜਾਂ ਮਾਰ ਲਾ। ਉਹ ਫਿਰ ਯਾਰ ਮੈਨੂੰ ਲੱਗਦਾ ਵੀ ਟ੍ਰਿਗਰਿੰਗ ਚੀਜ਼ ਆ। ਮੈਂ ਕਿਹਾ ਵੀ ਤੈਨੂੰ ਪਤਾ ਵੀ ਤੇਰੇ ਉਰੇ ਮੈਂ ਮਾਰ ਨਹੀਂ ਸਕਦਾ ਚਪੇੜਾ, ਵੀ ਪਰ ਲੱਛਣ ਤੇਰੇ ਚਪੇੜੇ ਖਾਣ ਵਾਲੇ ਨੇ।
ਹੂੰ
ਤਾਂ ਉਹ ਗੱਲ ਸੀਗੀ ਫਿਰ ਵੀ ਉਹਦੇ 'ਚ ਫਿਰ ਸਾਡਾ ਨੂੰ ਕਿਹਾ ਯਾਰ ਵੀ ਗੇਟ ਨੰਬਰ 1 ਬੰਦ ਕਰਨ ਲੱਗੇ ਆ।
ਹੂੰ
ਤੇ ਫਿਰ ਅਸੀਂ ਇਹਨਾਂ ਚੋਂ ਜਿਹੜੇ ਮੁੰਡੇ ਸੀ ਜਾ ਕੇ ਗੇਟ ਨੰਬਰ 1 ਬੰਦ ਕਰ ਲਿਆ ਸੀਗਾ। ਤੇ ਇਹ ਸੀਗਾ ਕਿ ਯਾਰ ਆ ਕੇ ਮਾਫੀ ਮੰਗ ਕੇ ਜਾਓ, ਉੱਥੇ ਆ ਕੇ ਫਿਰ ਉਹ ਮਾਫੀ ਮੰਗ ਕੇ ਗਏ ਨੇ। ਉਦੋਂ ਮੁੜ ਕੇ ਸਾਡੀ ਫਿਰ ਜਿਹੜੀ ਯੂਨੀਵਰਸਿਟੀ ਸਿਕਿਉਰਿਟੀ ਨਾਲ ਇੱਥੇ ਮੀਟਿੰਗ ਹੋਈ ਹੈ ਜੀ, ਮਤਲਬ ਪੀਯੂ ਬਚਾਓ ਮੋਰਚਾ ਵੱਲੋਂ ਨਿਰਧਾਰਤ ਹੋਇਆ ਕਿ ਇੱਕ ਇੱਕ ਵਲੰਟੀਅਰ ਸਾਡਾ ਉੱਥੇ ਖੜੂਗਾ, ਜੇ ਕੋਈ ਵੀ ਸਮੱਸਿਆ ਆਉਂਦੀ ਹੈ ਤਾਂ ਆਪ ਹੀ ਨਜਿੱਠੀ ਜਾਣਗੇ। ਮਤਲਬ ਪੀਯੂ ਪ੍ਰਸ਼ਾਸਨ ਕਿਸੇ ਨੂੰ ਰੋਕੂਗਾ ਨਹੀਂ ਤੇ ਮਤਲਬ ਟ੍ਰੈਫਿਕ ਮੈਨੇਜਮੈਂਟ ਨੂੰ ਲੈ ਕੇ ਕੁਝ ਗੱਲਾਂ ਨੇ ਉਹਨਾਂ ਤੇ ਮਤਲਬ ਉਹਨਾਂ ਗੱਲਬਾਤ।
ਨਾ ਕੀ ਲੱਗਦਾ ਕਿ ਜਿਸ ਤਰ੍ਹਾਂ ਆਪਾਂ ਉਸ 9 ਵਾਲੀ ਰਾਤ ਨੂੰ ਵੀ ਸੀ ਲਗਾਤਾਰ ਗੇਟ ਬੰਦ ਕੀਤੇ ਗਏ, ਫਿਰ ਖੁਲਾ ਲਏ ਜਾਂਦੇ, ਜਦੋਂ ਵਿਦਿਆਰਥੀ ਪਿੱਛੇ ਗਏ ਫਿਰ ਬੰਦ ਕਰ ਗਏ, ਹੁਣ ਤੁਸੀਂ ਕਹਿ ਰਹੇ ਹੋ ਅੱਜ ਲੰਗਰ ਜਿਹੜਾ ਲਿਜਾਣ ਤੋਂ ਰੋਕਤਾ, ਫਿਰ ਅੱਜ ਜਦੋਂ ਗੇਟ ਬੰਦ ਕੀਤਾ ਫਿਰ ਕੀ ਮਤਲਬ ਪ੍ਰਸ਼ਾਸਨ ਨੂੰ ਪਤਾ ਵੀ ਹੈ ਕਿ ਇਹ ਜਿਹੜਾ ਨਹੀਂ ਰੋਕਣੇ, ਪਰ ਫਿਰ ਵੀ ਰੋਕਣ ਦਾ ਕਿਉਂ ਯਤਨ?
ਨਹੀਂ ਬਈ ਦੇਖੋ ਨਾ, ਤਿੰਨ ਚਾਰ ਗੱਲਾਂ ਨੇ। ਅੱਜ ਵਾਲਾ ਤਾਂ ਹੈਗਾ, ਇਹ ਤਾਂ ਪ੍ਰਵੋਕ ਕਰਨ ਦੇ ਤਰੀਕੇ ਨੇ। ਉਹਨਾਂ ਨੂੰ ਪਤਾ ਕਿ ਦੇਖੋ ਸੈਂਟਰ ਬਾਰ-ਬਾਰ ਹਾਲੇ ਚੈੱਕ ਕਰ ਰਿਹਾ, ਮਤਲਬ 5 ਦਿਨ ਹੋ ਗਏ ਕਹਿੰਦੇ ਨੂੰ ਕਿ ਯਾਰ ਵੀ ਅੱਜ ਆਜੂ ਨੋਟੀਫਿਕੇਸ਼ਨ, ਅੱਜ ਆਜੂ, ਤਾਂ 5 ਦਿਨਾਂ 'ਚ ਨੋਟੀਫਿਕੇਸ਼ਨ ਆਈ ਨਹੀਂ, ਤਾਂ ਇਹ ਤਾਂ ਬੇਸਿਕਲੀ ਪ੍ਰਵੋਕ ਕਰ ਰਿਹਾ ਕਿ ਯਾਰ ਕਿਸੇ ਨਾ ਕਿਸੇ ਤਰ੍ਹਾਂ ਕੋਈ ਟ੍ਰਿਗਰ ਵੱਜੇ। ਜਿਵੇਂ ਹੁਣ ਉਹ ਕਹਿ ਰਿਹਾ ਕਿ ਚਪੇੜਾਂ ਮਾਰ ਲਓ, ਚਪੇੜਾਂ ਮਾਰੋਗੇ ਤਾਂ ਮਤਲਬ ਟ੍ਰਿਗਰ ਕਿਤੇ ਹੋਰ ਵਗ ਜਾਂਦਾ।
ਜੀ।
ਜਿਹੜਾ 9 ਨਵੰਬਰ ਆ ਸੀ, ਉਹ ਤੋਂ ਪਹਿਲਾਂ ਚੰਡੀਗੜ੍ਹ ਪ੍ਰਸ਼ਾਸਨ ਦਾ ਤੇ ਚੰਡੀਗੜ੍ਹ ਪੁਲਿਸ ਦਾ ਇਹ ਦਾਅਵਾ ਸੀਗਾ ਕਿ ਅਸੀਂ ਚੰਡੀਗੜ੍ਹ ਦੇ ਵਿੱਚ ਕਿਸੇ ਨੂੰ ਪ੍ਰੋਟੈਸਟ ਨਹੀਂ ਕਰਨ ਦੇਵਾਂਗੇ। 1983 ਤੋਂ ਬਾਅਦ ਬੇਸਿਕਲੀ ਪੰਜਾਬ ਦਾ ਪੰਜਾਬ ਦੇ ਹੱਕਾਂ ਵਾਸਤੇ, ਫੈਡਰਲ ਰਾਈਟਸ ਵਾਸਤੇ ਪਹਿਲਾ ਕੋਈ ਜਨਤਕ ਮਤਲਬ ਸਿਆਸੀ ਇਕੱਠ ਸੀਗਾ ਜਿਹੜਾ ਇਹ ਹੋਇਆ।
ਜੀ।
ਨਹੀਂ ਤਾਂ ਸੈਮੀਨਾਰ ਸੁਮੀਨਾਰ ਹੁੰਦੇ ਹੁੰਦੇ ਸੀ। ਮਤਲਬ ਕਦੇ ਪੰਜਾਬ ਨੇ ਕਲੈਕਟਿਵਲੀ ਇੱਕ ਵੌਇਸ ਕਰੀ ਹੋਵੇ ਕਿ ਯਾਰ ਵੀ ਸਾਡੀ ਯੂਨੀਵਰਸਿਟੀ ਆ, ਸਾਡਾ ਚੰਡੀਗੜ੍ਹ ਆ, ਇਹ ਆਵਾਜ਼ ਕਦੇ ਸੁਣਾਈ ਨਹੀਂ ਸੀ ਦਿੱਤੀ। ਤਾਂ ਬੇਸਿਕਲੀ ਇਹ ਜਿਹੜਾ ਇਕੱਠ ਸੀ ਉਹਨਾਂ ਦਾ ਇਹ ਸੀਗਾ ਕਿ ਅਸੀਂ ਨਾ ਇਹ ਝਾਕਾ ਨਹੀਂ ਖੁੱਲਣ ਦੇਣਾ, ਤੇ ਉਹ ਝਾਕਾ ਖੁੱਲਣ ਦੇਣ ਤੋਂ ਰੋਕਣ ਵਾਸਤੇ ਉਹਨਾਂ ਨੇ ਹਰੇਕ ਹੀਲਾ ਵਰਤਿਆ।
ਜੀ। ਅੱਛਾ।
ਹਾਲਾਂਕਿ ਸਾਨੂੰ ਉਹਨਾਂ ਨੇ ਕਮਿਟ ਕਰਿਆ ਕਿ 2 ਨੰਬਰ ਗੇਟ ਖੁੱਲ੍ਹਾ ਰਹੂਗਾ, ਅਗਲੇ ਦਿਨ ਬੰਦ ਕਰਿਆ, ਤਾਂ ਉਹਨਾਂ ਨੇ ਅਸੀਂ ਬਾਰਡਰਾਂ ਬੋਰਡਰਾਂ ਤੇ ਰੋਕ ਲਾਂਗੇ। ਪਰ ਲੋਕਾਂ ਨੇ ਦਿਖਾ ਦਿੱਤਾ ਕਿ ਯਾਰ ਜਿਹੜੀ ਸਾਡੀ ਮਤਲਬ ਜਿਵੇਂ ਗੱਲ ਹੁੰਦੀ ਹੈ ਨਾ ਆਪਣੇ ਮਸ਼ਹੂਰ ਕਿ ਯਾਰ ਖੇਤ ਗੇੜਾ ਮਾਰਨਾ ਪੈਂਦਾ ਹੁੰਦਾ, ਤਾਂ ਬੇਸਿਕਲੀ ਪੰਜਾਬੀ ਆਪਦੀ ਵੱਟ ਪਾ ਕੇ ਗਏ ਨੇ, ਤੇ ਉਹ ਬਸ ਹੁਣ ਦੇਖਣ ਦਾ ਹੀ ਮਸਲਾ ਕਿ ਸਾਡੀ ਵੱਟ 'ਤੇ ਕੋਈ ਸਰਕਾਉਂਦਾ ਤਾਂ ਕੀ ਬਣਦਾ।
ਹੂੰ।
ਤੇ ਪੰਜਾਬ ਪੁਲਿਸ ਨੇ ਵੀ ਚਲੋ ਇਹ ਜਿਹੀ ਮਤਲਬ ਭੂਮਿਕਾ ਅਦਾ ਕਰੀ, ਕੁਛ ਉਹਨਾਂ ਨੇ ਵੀ ਗੜਬੜਾਂ ਕਰੀਆਂ, ਪਰ ਚੰਡੀਗੜ੍ਹ ਪ੍ਰਸ਼ਾਸਨ ਦਾ ਯਕੀਨ ਸੀ ਨਾ ਕਿ 2008 'ਚ ਤੁਹਾਡੇ ਯਾਦ ਹੋਊ ਜਿਹੜਾ ਬੜਾ ਕਿਸਾਨਾਂ ਦਾ ਇਕੱਠ ਹੋਇਆ ਸੀ, ਉਹ ਤੋਂ ਬਾਅਦ 'ਚੋਂ ਇੱਥੇ ਉਹਨਾਂ ਨੇ ਕਦੇ ਇੱਥੇ ਇਕੱਠ ਨਹੀਂ ਸੀ ਹੋਣ ਦਿੱਤਾ।
ਹੂੰ। ਜੀ।
ਉਗਰਾਹਾਂ ਦਾ ਇਕੱਠ ਇੱਕ 7 ਦਿਨਾਂ ਦਾ ਹੋਇਆ ਸੀ, ਉਹ 34 ਸੈਕਟਰ ਇੱਕ ਗਰਾਊਂਡ 'ਚ ਬੈਠ ਕੇ ਹੋਇਆ।
ਜੀ।
ਇੱਕ ਵਾਰ ਇੱਕ ਮਾਰਚ ਹੋਇਆ ਸੀ, ਉਹ ਪੁਲਿਸ ਦੇ ਨਾਲ ਨਾਲ ਚੱਲ ਕੇ ਕਰਾਇਆ। ਮਤਲਬ ਪਹਿਲੀ ਵਾਰ ਆ ਕਿ ਪੁਲਿਸ ਦੇ ਕਹਿਣੇ ਤੋਂ ਬਾਹਰ ਹੋ ਕੇ ਕੋਈ ਘਟਨਾ ਹੋਈ। ਜਿਹੜੀ ਨਾ ਇੱਕ ਜਿਹਨੂੰ ਆਪਾਂ ਆਟੋਕ੍ਰੈਟਿਕ ਸਟੇਟ ਕਹਿੰਦੇ ਹੁੰਦੇ ਆ, ਮਤਲਬ ਜਿਹਨੇ ਮਤਲਬ ਲੋਕਾਂ ਦੀ ਸੁਣਨੀ ਨਹੀਂ ਹੁੰਦੀ, ਉਹਦਾ ਤਰੀਕਾ ਹੀ ਇਹ ਹੁੰਦਾ, ਜਦੋਂ ਉਹਨੂੰ ਲੱਗਦਾ ਕਿ ਲੋਕ ਕਹਿਣੇ ਤੋਂ ਬਾਹਰ ਹੋ ਰਹੇ ਨੇ, ਜਾਬਤੇ ਤੋਂ ਬਾਹਰ ਹੋ ਰਹੇ ਨੇ, ਤਾਂ ਉਹ ਹਰੇਕ ਤਰ੍ਹਾਂ ਨਾਲ ਤੁਹਾਡੇ ਤੇ ਚੜ੍ਹ ਕੇ ਆਉਂਦੀ ਹੈ ਤੇ ਤੁਹਾਨੂੰ ਵਧਣ ਤੋਂ ਪਹਿਲਾਂ ਹੀ ਦੱਬਣਾ ਹੁੰਦਾ ਉਹਨਾਂ ਨੇ।
ਹੂੰ।
ਤਾਂ ਬੇਸਿਕਲੀ ਚੰਡੀਗੜ੍ਹ ਜਿਹੜੀ ਦਿੱਲੀ ਹਕੂਮਤ ਆ ਉਹਦਾ ਉਹ ਚਿਹਰਾ ਜਿੱਥੇ ਮਤਲਬ ਉਹ ਵੈਸੇ ਆਮ ਤੌਰ ਤੇ ਦਿਖਾਉਣਗੇ ਕਿ ਸਭ ਜਮਹੂਰੀਅਤ ਆ, ਸਭ ਠੀਕ ਆ, ਪਰ ਜਦੋਂ ਹੀ ਪੰਜਾਬੀਆਂ ਨੇ ਆਪਦਾ ਰਾਈਟ ਮੰਗਿਆ ਉਹ ਆਪਦੇ ਦੂਜੇ ਰੂਪ ਚ ਆ ਜਾਂਦੇ ਨੇ ਕਿ ਯਾਰ ਅਸੀਂ ਕੁਚਲ ਕੇ ਰੱਖ ਲਾਂਗੇ। ਤਾਂ ਉਹਦੇ ਵਾਸਤੇ ਪੁਲਿਸ ਸਟੇਟ ਆ ਜੀ। ਮੈਂ ਚੰਡੀਗੜ੍ਹ 'ਚ ਉਵੇਂ ਜੇ ਆਪਾਂ ਪੋਪੂਲੇਸ਼ਨ ਬਾਰੇ ਗੱਲ ਕਰਨੀ ਆ ਤਾਂ ਮੁਲਕ ਦੀ ਸਭ ਤੋਂ ਵੱਧ ਨਫਰੀ ਆ ਪੁਲਿਸ ਦੀ, 6000 ਬੰਦਾ ਇਹਨਾਂ ਕੋਲੇ ਪੁਲਿਸ ਵਾਲਾ ਜੀ, ਹਨਾ।
ਜੀ।
ਤੇ ਉਹਨਾਂ ਨੇ ਸਾਰਾ ਉਸ ਦਿਨ ਇਸੇ ਕੰਮ ਤੇ ਲਾਇਆ ਹੋਇਆ ਸੀ। ਪਰ ਚਲੋ ਆਪਾਂ ਇਹ ਕਹੀਏ ਵੀ ਪੰਜਾਬੀ ਇਕੱਠੇ ਹੋ ਕੇ ਆਏ ਤਾਂ ਉਹਨਾਂ ਨੇ ਆਪਦਾ ਦਮ ਦਿਖਾਇਆ।
ਜੇਕਰ ਗੱਲ ਕਰੀਏ 10 ਤੋਂ ਬਾਅਦ ਵੀ ਹੁਣ ਵੀ ਤਾਂ ਲਗਾਤਾਰ ਨਫਰੀ ਤੁਹਾਡੇ ਜਿਹੜਾ ਸਟੂਡੈਂਟ ਆਪਾਂ ਕਹੀਏ ਹੁਣ ਵੀ ਫੇਰ ਹੀ ਰਹੀ ਆ ਪੁਲਿਸ। ਇਹ ਮਤਲਬ ਯੂਨੀਵਰਸਿਟੀ ਦੇ ਅੰਦਰ ਜਿਹੜਾ ਹੈਗਾ ਹਜੇ ਇੰਨਾ ਪੁਲਿਸ ਦਾ ਕੀ ਕੰਮ ਆ ਮਤਲਬ?
ਪਤਾ ਨਹੀਂ ਜੀ, ਮਤਲਬ ਇਹਨਾਂ ਨੂੰ ਕੰਮ ਕੁੰਮ ਤਾਂ ਕੀ ਆ। ਦੇਖੋ ਇੱਕ ਤਾਂ ਚਲੋ ਪਹਿਲੇ 2 ਦਿਨ ਤਾਂ ਪੁਲਿਸ ਦਾ ਇਹ ਸੀਗਾ ਕਿ 48 ਘੰਟੇ ਵਾਸਤੇ ਡਿਊਟੀ ਸੀਗੀ ਉਹਨਾਂ ਦੀ ਇਕੱਠੀ 10 ਤੇ 11 ਦੀ।
ਜੀ।
ਇਹਨਾਂ ਨੂੰ ਕੁਛ ਡਰ ਸੀ ਜਾਂ ਜੋ ਵੀ ਸੀ ਇਹਨਾਂ ਨੂੰ ਕਿ ਉਹ 'ਚ ਸਾਡੇ ਕੋਲ ਇਹਨਾਂ ਦੇ ਡਿਊਟੀ ਚਾਰਟ ਪਏ ਨੇ, ਜਿਨ੍ਹਾਂ 'ਚ ਇਹ ਸੀਗਾ ਕਿ 150 ਬੰਦਾ ਇੱਕ ਗੇਟ, 1 ਨੰਬਰ ਗੇਟ ਤੇ, 150 2 ਨੰਬਰ ਗੇਟ ਤੇ, 150 3 ਨੰਬਰ ਤੇ, 150 ਵੀਸੀ ਆਫਿਸ, 150 ਸਿਕਿਉਰਿਟੀ। ਤਾਂ ਇਹ ਸਾਰੀ ਇਹਨਾਂ ਨੇ ਮਤਲਬ ਨਿਰਧਾਰਤ ਕਰਿਆ ਸੀ ਕਿ 800 850 ਪੁਲਿਸ ਵਾਲਾ ਇਹਨਾਂ ਨੇ ਯੂਨੀਵਰਸਿਟੀ ਲਾ ਕੇ ਰੱਖਿਆ ਹੋਇਆ ਸੀ।
ਹੂੰ।
ਤੇ ਉਹ ਇੱਕ ਦੂਜਾ ਵੀ ਹੁੰਦਾ ਕਿ ਜਿਹੜਾ ਆਮ ਬੱਚਾ ਉਹਨੂੰ ਖੌਫਜ਼ਦਾ ਕਰ ਲਓ, ਉਹ ਇਹਨਾਂ ਨੇ ਹਰੇਕ ਹੁਣ ਵੀ ਹੀਲੇ ਵਰਤ ਰਹੇ ਨੇ। ਮਤਲਬ ਵੀਸੀ ਆਪਣੀਆਂ ਮੀਟਿੰਗਾਂ 'ਚ ਹੁਣ ਵੀ ਉਹ ਚੱਜ ਕਰ ਰਹੀ ਆ ਕਿ ਇੱਥੇ ਜੀ ਸਾਨੂੰ ਕੁਝ ਬੱਚਿਆਂ ਨੇ ਕਿਹਾ ਕਿ ਸਾਨੂੰ ਸੇਫ ਫੀਲ ਨਹੀਂ ਹੋ ਰਿਹਾ, ਕੁਝ ਕੁੜੀਆਂ ਨੇ ਸਾਨੂੰ ਚਿੱਠੀਆਂ ਦੇ, ਮਤਲਬ ਉਹ ਸਾਰੀਆਂ ਕੋਸ਼ਿਸ਼ਾਂ ਹਾਲੇ ਵੀ ਕਰ ਰਹੇ ਨੇ ਕਿ ਪਤਾ ਨਹੀਂ ਇੱਥੇ ਬਾਹਰੋਂ ਬੰਦੇ ਆ ਰਹੇ ਨੇ। ਰਵਨੀਤ ਬਿੱਟੂ ਉਹੀ ਸਟੇਟਮੈਂਟਾਂ ਦੇ ਰਹੇ ਨੇ।
ਬਿਲਕੁਲ, ਉਹ ਵੀ ਰਵਨੀਤ ਬਿੱਟੂ ਦੀ ਸਟੇਟਮੈਂਟ ਹੋਊਗੀ। ਇੱਕ ਤਾਂ ਤੁਸੀਂ ਦੱਸੋ ਵੀ ਉਹ ਤੇ ਤੁਹਾਡਾ ਕੀ ਰਿਐਕਸ਼ਨ ਆ। ਦੂਸਰਾ ਇਹ ਆ ਕਿ ਤੁਹਾਡੀ ਜਿਹੜੀ ਵੀਸੀ ਨਾਲ ਮੀਟਿੰਗ ਹੋਈ ਆ, ਉਹਦਾ ਕੀ ਨਤੀਜਾ? ਤੇ ਇੱਕ ਹੈ ਵੀ ਜੇ ਕਹਿੰਦੇ ਵੀ ਅਗਲੇ ਦਿਨ ਆਜੂ, ਅਗਲੇ ਦਿਨ ਆਜੂਗਾ, ਤੇ ਤੁਹਾਨੂੰ ਕਿਉਂ ਲਮਕਾਇਆ ਜਾ ਰਿਹਾ ਤਿੰਨੇ ਚ?
ਦੇਖੋ, ਬਿੱਟੂ ਹੋਰਾਂ ਦਾ ਤਾਂ ਇਹ ਹੈ ਜੀ, ਬਿੱਟੂ ਹੋਰੀ ਨੂੰ ਨਾ ਮਤਲਬ ਜਦੋਂ ਕਾਂਗਰਸ 'ਚ ਵੀ ਸੀਗੇ, ਉਹਨਾਂ ਨੂੰ ਨਾ ਇੱਕ ਆਦਤ ਆ ਕਿ ਸੱਤਾ ਦਾ ਮਤਲਬ ਮੁੱਖ ਬੁਲਾਰਾ ਬਣ ਕੇ ਚੱਲਣ ਦੀ। ਮਤਲਬ ਉਹ ਪਰਿਵਾਰਕ ਤੌਰ ਤੇ ਸੱਤਾ ਮਾਣੀ ਆ, ਤਾਂ ਉਹਨਾਂ ਨੂੰ ਲੱਗਦਾ ਕਿ ਸਾਡੀ ਹਜ਼ੂਰੀ ਤੋਂ ਬਾਹਰ ਕੁਝ ਨਹੀਂ ਹੋਣਾ ਚਾਹੀਦਾ। ਹੁਣ ਉਹ ਦਿੱਲੀ ਤਖਤ ਦੀ ਮਤਲਬ ਛਤਰ ਪਹਿਲਾਂ ਸੀ, ਹੁਣ ਵੀ ਨੇ। ਮੈਨੂੰ ਲੱਗਦਾ ਉਹ ਭੁੱਲ ਗਏ ਨੇ ਕਿ ਕਿਸਾਨ ਅੰਦੋਲਨ ਦੌਰਾਨ ਉਹਨਾਂ ਨਾਲ ਕੀ ਹੋਈ ਸੀ। ਕਿਸਾਨ ਅੰਦੋਲਨ ਦੌਰਾਨ ਤੁਹਾਡੇ ਯਾਦ ਹੋਊਗਾ, ਸਿੰਘੂ ਬਾਰਡਰ ਤੇ ਇੱਕ ਵਾਰੀ ਉਹ ਆਏ ਸੀਗੇ। ਜੇ ਉਹ ਭੁੱਲ ਗਏ ਨੇ ਤਾਂ ਇੱਥੇ ਆ ਜਾਣ, ਉਹਨਾਂ ਨੂੰ ਪੰਜਾਬੀ ਦੱਸ ਦੇਣਗੇ ਕੀ ਭਾਅ ਵਿਕਦੀ ਹੈ। ਜਿਹੜੇ ਉਹ ਕਹਿੰਦੇ ਨੇ ਕਿ ਖੱਚਰਾਂ ਤੇ ਚੜ੍ਹ ਕੇ ਆ ਜਾਂਦੇ ਨੇ ਨਿਹੰਗ ਸਿੰਘਾਂ ਬਾਰੇ ਇਹੋ ਜਿਹੇ ਕਮੈਂਟ, ਉਹਨਾਂ ਨੂੰ ਸ਼ੋਭਾ ਨਹੀਂ ਦਿੰਦੇ। ਚੰਗਾ ਸਿਆਸਤਦਾਨ ਇਹੋ ਜਿਹੇ ਕਮੈਂਟ ਕਰਦਾ ਨਹੀਂ ਹੁੰਦਾ। ਮਤਲਬ ਉਹ ਤਾਂ ਆ ਰਹੇ ਨੇ ਕਿਉਂਕਿ ਪੰਜਾਬ ਦੀ ਲੜਾਈ ਆ, ਪੰਜਾਬ ਦੇ ਸਾਰੇ ਰੰਗ ਇੱਥੇ ਆਉਣੇ ਨੇ ਜੀ। ਪੰਜਾਬ 'ਚ ਨਿਹੰਗ ਸਿੰਘ ਵੀ ਨੇ, ਖੱਬੇ ਪੱਖੀ ਜਥੇਬੰਦੀਆਂ ਨੂੰ ਲੈ ਕੇ ਪੰਥਕ ਜਥੇਬੰਦੀਆਂ, ਸਾਰੇ ਤਰ੍ਹਾਂ ਦੀਆਂ ਜਥੇਬੰਦੀਆਂ ਇੱਥੇ ਆ ਰਹੀਆਂ ਨੇ, ਤਾਂ ਸਾਰੇ ਰੰਗ ਹੀ ਆਉਣੇ ਨੇ। ਜੇ ਬਿੱਟੂ ਸਾਹਿਬ ਨੂੰ ਕੋਈ ਸਮੱਸਿਆ, ਮਸਲਾ ਹੱਲ ਕਰਾ ਦੇਣ, ਨਹੀਂ ਆਉਣਗੇ। ਤੇ ਬਾਕੀ ਯੂਨੀਵਰਸਿਟੀ ਸਾਡੀ, ਅਸੀਂ ਤਾਂ ਕਹਾਂਗੇ ਜੀ ਆਇਆਂ ਨੂੰ, ਜੇ ਕਿਸੇ ਦਾ ਜੀ ਵੀ ਕਰਦਾ ਕਿਸੇ ਦਿਨ ਆਉਣਾ ਹੀ ਆਉਣਾ। ਤੇ
ਵੀਸੀ ਨਾਲ ਮੀਟਿੰਗ ਦਾ ਕੀ ਮੁੱਦਾ?
ਵੀਸੀ ਨਾਲ ਜਿਹੜੀ ਕੱਲ ਮੀਟਿੰਗ ਹੋਈ ਸੀ, ਦੇਖੋ ਵੀਸੀ ਦੇ ਹੱਥੋਂ ਤਾਂ ਗੱਲ ਨਿਬੜ ਚੁੱਕੀ ਹੈ। ਵੀਸੀ ਨੇ ਤਾਂ ਇੱਥੋਂ ਸ਼ਡਿਊਲ ਭੇਜਣਾ ਸੀ, ਉਹ ਭੇਜ ਦਿੱਤਾ। ਹਾਲਾਂਕਿ ਟੈਕਨੀਕਲੀ ਤਾਂ ਡਿਕਲੇਅਰ ਵੀ ਕਰ ਸਕਦੇ ਆ, ਪਰ ਕਿਉਂਕਿ ਇਹਨਾਂ ਤੇ ਜਿਹੜਾ ਆਪਾਂ ਕਹਿੰਦੇ ਫਾਈਨੈਂਸ਼ੀਅਲ ਸੈਂਟਰਲਾਈਜੇਸ਼ਨ ਇੰਨੀ ਜ਼ਿਆਦਾ ਆ, ਇਹਨਾਂ ਦਾ ਕੰਟਰੋਲ ਇੰਨਾ ਜ਼ਿਆਦਾ ਆ ਕਿ ਇਹ ਪੁੱਛੇ ਬਿਨਾਂ ਕੁਝ ਕਰਦੇ ਵੀ ਨਹੀਂ ਹੈਗੇ। ਤਾਂ ਇਹਨਾਂ ਨੇ ਮਤਲਬ ਰਜਿਸਟਰਾਰ ਵੀ ਅੱਗੇ, ਮਤਲਬ ਰਜਿਸਟਰਾਰ ਡਿਕਲੇਅਰ ਕਰ ਸਕਦਾ ਵੈਸੇ, ਪਰ ਰਜਿਸਟਰਾਰ ਕਿਉਂਕਿ ਆਪ ਸੰਘੀ ਆ, ਉਹਨਾਂ ਤੋਂ ਪੁੱਛੇ ਬਿਨਾਂ ਡਿਕਲੇਅਰ ਕਰੂਗਾ ਨਹੀਂ। ਤਾਂ ਵੀਸੀ ਨੇ ਕੱਲ ਮੀਟਿੰਗ 'ਚ ਭਰੋਸਾ ਦਿਵਾਇਆ ਕਿ ਸਾਡੀ ਪੋਜ਼ਿਟਿਵ ਗੱਲਬਾਤ ਹੋਈ ਹੈ ਜੀ ਤੇ ਕੇਅਰ ਕਰਾਓ ਕਿਸੇ ਰੂਟ ਵੀ, ਅਸੀਂ ਉਹਨਾਂ ਨੂੰ ਕਿਹਾ ਵੀ ਕਰਿਆ ਜਾਵੇ। ਉਹਨਾਂ ਤੋਂ ਬਿਨਾਂ ਬਾਕੀ ਕੁਝ ਫੁਟਕਲ ਮੰਗਾਂ ਜਿਹੜੀਆਂ ਆਪਾਂ ਕਹਿ ਦਿੰਦੇ ਹੁੰਦੇ ਇੱਥੇ ਲੋਕਲ ਸੀਗੀਆਂ, ਉਹ ਸੀਗੀਆਂ ਜੀ। ਉਹਨਾਂ ਤੇ ਉਹਨਾਂ ਨੇ ਸਾਨੂੰ ਮਤਲਬ ਅੱਜ ਉਹਨਾਂ ਦੀ ਜਿਹੜੀ ਉਹਨਾਂ ਨੇ ਕਮੇਟੀ ਬਣਾਈ ਸੀ, ਉਹ ਮਿਲ ਕੇ ਗਈ ਆ ਜੀ। 'ਚ ਇਹ ਸੀਗਾ ਕਿ ਇੱਕ ਤਾਂ ਵੀਸੀ ਉਦੋਂ ਤੱਕ ਰੂਟੀਨ ਫੰਕਸ਼ਨਿੰਗ ਕਰੂ, ਕੋਈ ਨਵੇਂ ਫੈਸਲੇ ਲਊ। ਉਹਨਾਂ ਨੇ ਕਿਹਾ ਠੀਕ ਹੈ, ਠੀਕ ਲਾਗੂ ਰਹੂਗੀ। ਦੂਜੀ ਸੀਗੀ ਦੋ ਕੇਸ ਸੀਗੇ ਜੀ, ਇੱਕ ਮਤਲਬ ਪਿਛਲੇ ਸਾਲ ਸੈਨੇਟ ਦੇ ਧਰਨੇ ਤੇ ਵਿਦਿਆਰਥੀਆਂ ਦੇ ਪਿਆ ਸੀ ਕ੍ਰਿਮੀਨਲ ਕੇਸ, ਉਹ ਇਹਨਾਂ ਨੇ ਕਿਹਾ ਵੀ ਉਹਦਾ ਪ੍ਰੋਸੀਜਰ ਜਿਵੇਂ ਵੀ ਉਹ ਅੱਜ ਸ਼ੁਰੂ ਕਰਤਾ ਕਿ ਉਹ ਅਸੀਂ ਵਿਡਰਾ ਕਰਾਵਾਂਗੇ। ਇੱਕ ਸਿਵਲ ਸੂਟ ਪੰਜ ਜਥੇਬੰਦੀਆਂ ਨੇ ਧਰਨੇ ਕਰਕੇ ਪਾਇਆ ਵੀ ਉਹ ਵਿਡਰਾ ਕਰਨ ਦਾ ਸੀ, ਉਹ ਇਹ ਕਰਨਾ ਇਹਨਾਂ ਨੇ ਮੰਨ ਲਿਆ। ਇੱਕ ਇਹਨਾਂ ਨੇ ਤੁਹਾਡੇ ਯਾਦ ਹੋਊਗਾ ਪਿੱਛੇ ਸਰਦਾਰ ਅਜਮੇਰ ਸਿੰਘ ਬੋਲਣ ਆਏ ਸੀ, ਉਦੋਂ ਬਾਅਦ ਇਹਨਾਂ ਨੇ ਇੱਕ ਕਮੇਟੀ ਬਣਾਤੀ ਸੀ ਜਿਹੜੀ ਪਰਮਿਸ਼ਨ ਦਿਆ ਕਰੂ ਕਿ ਕੌਣ ਬੋਲ ਸਕਦਾ ਯੂਨੀਵਰਸਿਟੀ।
ਕਿਹੜਾ ਬੁਲਾਰਾ
ਉਹ ਕਮੇਟੀ ਸਕ੍ਰੈਪ ਕਰਤੀ ਹੈ ਕਿ ਉਹ ਨਹੀਂ ਹੋਊਗੀ। ਇੱਕ ਇਹਨਾਂ ਨੇ ਜਿਹੜਾ ਪੀਯੂਸੀਐਸਸੀ ਜਿਹੜੀ ਇਲੈਕਟਡ ਬਾਡੀ ਆ, ਉਹਦਾ ਸੰਵਿਧਾਨ ਤੇ ਉਹਦੇ ਵਾਸਤੇ ਇੱਕ ਐਸਓਪੀ ਬਣਾਈ ਸੀ ਉਹ ਕਿਵੇਂ ਚੱਲ ਸਕਦਾ, ਤੇ ਉਹ ਉਹਨਾਂ ਨੂੰ ਸਾਡੀ ਮੰਗ ਸੀ ਕਿ ਵਿਦਿਆਰਥੀ ਜਥੇਬੰਦੀਆਂ ਤੇ ਕੌਂਸਲ ਦੇ ਨੁਮਾਇੰਦਿਆਂ ਨੂੰ ਵਿੱਚ ਲੈਂਦੇ ਹੋਏ ਉਹਨੂੰ ਰਿਵਿਊ ਕਰਕੇ ਨਵੇਂ ਸਿਰੋਂ ਬਣਾਇਆ ਜਾਵੇ। ਉਹ ਇਹਨਾਂ ਨੇ ਮੰਨਿਆ ਕਿ ਅਸੀਂ ਕਰਾਂਗੇ। ਤੇ ਉਹ ਤੋਂ ਬਿਨਾਂ ਇੱਕ ਰਿਜ਼ਰਵੇਸ਼ਨ ਪਾਲਿਸੀ ਬਣਾ ਕੇ ਉਹ ਸੀਗਾ ਕਿ ਸੈਨੇਟ ਜਿਵੇਂ ਦੀ ਵੀ ਰਿਜ਼ਰਵੇਸ਼ਨ ਪਾਲਿਸੀ ਬਣਾਊਗੀ ਉਹ ਲਾਗੂ ਹੋਊਗੀ। ਤੇ ਉਹਦੇ ਤੇ ਤਾਂ ਇਹਨਾਂ ਨੂੰ ਲੋਕਲ ਮੰਗਾਂ ਦਾ ਭਰੋਸਾ ਦਿਵਾਇਆ ਜੀ, ਉਹ ਤਾਂ ਇਹਨਾਂ ਦੇ ਹੱਥ 'ਚ ਸੀ, ਇਹ ਮੰਨ ਚੁੱਕੇ ਨੇ। ਹੁਣ ਤਾਂ ਇਹਨਾਂ ਨੂੰ ਦੇਖੋ ਦਿੱਲੀ ਤਖਤ ਦੀ ਜਿਹੜੀ ਹਉਮੈ ਆ ਉਹ ਕਿਵੇਂ ਭੰਨੀ ਜਾਊਗੀ ਇਹਦਾ ਮਸਲਾ। ਇੱਥੇ ਦੇਖੋ ਸਾਰੇ ਵਿਦਿਆਰਥੀ ਸਾਰੇ ਰਾਜਾਂ ਤੋਂ ਆਉਂਦੇ ਨੇ ਤੇ ਮਤਲਬ ਉਹ ਕੋਸ਼ਿਸ਼ਾਂ ਕਰ ਰਹੇ ਨੇ ਕਿ ਇਹਨਾਂ 'ਚ ਪਾੜੇ ਪਾਏ ਜਾਣ। ਉਹਨਾਂ ਨੂੰ ਲੱਗਦਾ ਕਿ ਇਹਨਾਂ 'ਚ ਪਾੜੇ ਪਾ ਕੇ ਹੋ ਜਾਊਗਾ, ਪਰ ਵਿਦਿਆਰਥੀ ਇਕਜੁੱਟ ਖੜੇ ਨੇ।
ਤੇ ਉਮੀਦ ਕਰਦੇ ਹਾਂ ਸਾਡੇ ਮਤਲਬ ਬਾਹਰੀ ਵੀ ਜਿਹੜੇ ਲੀਡਰ ਨੇ, ਚਾਹੇ ਪੰਜਾਬ ਦੇ ਨੇ, ਚਾਹੇ ਹਰਿਆਣੇ ਦੇ, ਹਿਮਾਚਲ ਦੇ, ਉਹ ਸੈਨੇਟ ਵਾਸਤੇ ਇਕਜੁੱਟ ਹੋ ਕੇ ਖੜਨਗੇ। ਜਿਹੜੀ ਗੱਲ ਕਲੇਮ ਦੀ ਹੁੰਦੀ ਹੈ, ਕਲੇਮ ਅਸੀਂ ਆਪਦਾ ਮੰਨਦੇ ਹਾਂ, ਪਰ ਸਾਡੀ ਜਿਹੜੀ ਅੱਜ ਦੀ ਘੜੀ ਮੰਗ ਆ ਉਹ ਸੈਨੇਟ ਦੀ ਹੈ ਤੇ ਅਸੀਂ ਉਮੀਦ ਕਰਦੇ ਹਾਂ ਉਹ ਅਸੀਂ ਲੈ ਕੇ ਉੱਠਾਂਗੇ ਤੇ ਏਕਾ ਵੀ ਬਣਿਆ ਰਹੂਗਾ, ਭਾਈਚਾਰਾ ਵੀ ਬਣਿਆ ਰਹੂਗਾ ਤੇ ਬਾਕੀ ਆਪਦਾ ਰਾਈਟ ਤਾਂ ਆਪਦਾ ਹੈ।
ਕੀ ਇਹ ਲੱਗਦਾ ਕਿ ਜਿਹੜਾ ਸ਼ਡਿਊਲ ਇਸ ਕਰਕੇ ਨਹੀਂ ਜਿਹੜਾ ਅੱਜ ਅਨਾਉਂਸ ਕੀਤਾ ਜਾ ਰਿਹਾ, ਕੀ ਲੱਗਦਾ ਕਿ ਸ਼ਾਇਦ ਇਹ ਆਪਸ ਦੇ ਵਿੱਚ ਹੀ ਪਾਟੋ ਧਾੜੀ ਹੋ ਜਾਏ?
ਹਾਂਜੀ,
ਕਿਉਂਕਿ ਇੱਕ ਪਾਸੇ ਤਾਂ ਲਮਕਾਇਆ ਜਾ ਰਿਹਾ, ਦੂਸਰੇ ਪਾਸੇ ਬਿੱਟੂ ਵਰਗੇ ਉੱਤੋਂ ਜਿਹੜਾ ਆਪਾਂ ਅੱਗੇ ਲਾ ਰਿਹਾ ਲਾਂਬੂ ਵੀ ਭਾਈ ਇਹਨਾਂ ਦੇ ਸਟੇਜ ਕੈਪਚਰ ਹੋ ਗਈ ਸੀਗੀ।
ਸਹੀ ਸਹੀ ਬਿੱਟੂ
ਤੀਸਰਾ ਤੁਹਾਨੂੰ ਅੱਜ ਜਿਹੜਾ ਉਕਸਾਇਆ ਜਾਂਦਾ ਕਿ ਲੱਪੜ ਮਾਰ ਮੇਰੇ।
ਦੇਖੋ, ਬਿੱਟੂ ਹੋਰਾਂ ਤਾਂ ਦੇਖੋ ਮੂਰਖ ਨੇ ਜੀ ਇਹ ਗੱਲ। ਉਹ ਕਹਿੰਦੇ ਹਰੇਕ ਕੋਈ ਆਪਦਾ ਸਪੀਕਰ ਲਾਏ, ਸਪੀਕਰ ਦਾ ਇੱਕ ਲਿਆਉਣ ਵਾਸਤੇ ਵਿਦਿਆਰਥੀਆਂ ਨੂੰ ਜ਼ੋਰ ਲਾਉਣਾ ਪਿਆ। ਇੱਥੇ ਇੱਕੋ ਸਟੇਜ ਲੱਗੀ, ਉਹ ਪੀਯੂ ਬਚਾਓ ਮੋਰਚੇ ਦੀ ਸਟੇਜ ਸੀ, ਅੱਜ ਵੀ ਉਹੀ ਸਟੇਜ। ਤੇ ਦੂਜੀ ਗੱਲ ਜਿਹੜਾ ਨਾ ਇਹ ਕੋਸ਼ਿਸ਼ ਕਰ ਰਹੇ ਨੇ ਹਰਿਆਣਿਆਂ ਦੀਆਂ ਮਤਲਬ ਬਹੁਤ ਸਾਰੀਆਂ ਮਤਲਬ ਕੁਝ ਜਥੇਬੰਦੀਆਂ ਦਾ ਕਹਿਣਾ ਗਲਤ, ਉਹ ਬੰਦੇ ਹੀ ਨਹੀਂ ਉਹ ਕੁਛ, ਤੇ ਉਹ ਬੰਦਿਆਂ ਨੂੰ ਮਤਲਬ ਇਹ ਕੋਸ਼ਿਸ਼ ਕਰ ਰਹੇ ਨੇ ਟ੍ਰਿਗਰ ਕਰਨ ਦੀ ਕਿ ਪੰਜਾਬ ਪੰਜਾਬ ਹੋ ਰਿਹਾ, ਤੁਸੀਂ ਵੀ ਬੋਲੋ। ਤੇ ਇਹ ਜਿਵੇਂ ਉਹਨਾਂ ਚ ਉਲਟਾ ਆਰਐਸਐਸ ਦੇ ਕੁਝ ਬੰਦੇ ਨੇ, ਮਤਲਬ ਸ਼ਾਖਾ ਲਾਉਣ ਵਾਲੇ ਬੰਦੇ ਨੇ, ਤੇ ਉਹ ਜ਼ੋਰ ਲਾ ਰਹੇ ਨੇ, ਏਬੀਵੀਪੀ ਜ਼ੋਰ ਲਾ ਰਹੀ ਹੈ ਇਹ ਗੱਲ ਕਿ ਪੰਜਾਬ ਪੰਜਾਬ ਕਰਕੇ ਪਤਾ ਨਹੀਂ ਉਰੇ ਮਾਹੌਲ ਖਰਾਬ ਕਰ ਰਹੇ ਨੇ। ਦੇਖੋ 12,000 ਬੰਦਾ ਆਇਆ ਹੋਵੇ, ਆਹ ਪਾਰਕਾਂ 'ਚ ਬੈਠੇ ਸੀ ਸਾਰੇ ਤੁਹਾਡੇ ਸਾਹਮਣੇ ਨੇ, ਇੱਥੇ ਕਿਸੇ ਨੇ ਫੁੱਲ ਨਹੀਂ ਤੋੜਿਆ ਜੀ।
ਜੀ।
ਮਤਲਬ 12,000 ਬੰਦਾ ਆ ਗਿਆ, ਡਿਸਪਲਿਨ ਨਾਲ ਮੁੜ ਜੇ। ਮਤਲਬ ਸਾਨੂੰ ਪਤਾ ਸਾਡੇ ਹੱਕ ਕੀ ਨੇ, ਸਾਡੀ ਯੂਨੀਵਰਸਿਟੀ ਅਸੀਂ ਆਪਦਾ ਉਹ ਤੇ ਰਾਈਟ ਕਲੇਮ ਕਰਦੇ ਹਾਂ, ਸਾਡੀ ਯੂਨੀਵਰਸਿਟੀ ਤਾਂ ਹੀ ਅਸੀਂ ਬਚਾ ਕੇ ਵੀ ਰੱਖੀ। ਮਤਲਬ ਇਹੋ ਜਿਹੀਆਂ ਹਰਕਤਾਂ ਤੇ ਕਰਨ ਦੀ ਬਜਾਏ ਜਿਹੜਾ ਇਹ ਕੋਸ਼ਿਸ਼ ਕਰ ਰਹੇ ਨੇ ਕਿ ਟਿਕ ਟਕਾ ਕੇ ਜੇ ਲਟਕ ਕੇ ਪੇਪਰ ਸ਼ੁਰੂ ਹੋ ਜਾਣ ਤੇ ਪੇਪਰਾਂ ਕਰਕੇ ਵਿਦਿਆਰਥੀ ਵਿਅਸਤ ਹੋ ਜਾਣ। ਪਰ ਇਹ ਪੱਕੀ ਗੱਲ ਹੈ, ਜੇ ਪੰਜਾਬ ਦਾ ਹੱਕ ਇੱਥੇ ਲਾਗੂ ਨਹੀਂ ਹੋਊਗਾ, ਵਿਦਿਆਰਥੀਆਂ ਦਾ ਹੱਕ ਲਾਗੂ ਨਹੀਂ ਹੋਊਗਾ, ਨਾ ਕੋਈ ਪੇਪਰ।
ਤੇ ਆਖਰ ਤੇ ਕੀ ਪੋਜੀਸ਼ਨ ਆ ਮੋਰਚੇ ਦੀ, ਕੀ ਕਹਿਣਾ ਚਾਹੋਗੇ ਲੋਕਾਂ ਨੂੰ ਜਿਹੜਾ ਸੁਣ ਰਹੇ?
ਮੋਰਚਾ ਚੜ੍ਹਦੀ ਕਲਾ 'ਚ ਜੀ, ਸਾਰਿਆਂ ਨੂੰ ਅਪੀਲ ਆ ਜੀ ਸਦਕੇ ਜਿੰਨਾ ਜਿਹੜੇ ਤੋਂ ਜਿੰਨਾ ਵਿੱਤ ਅਨੁਸਾਰ ਹੁੰਦਾ ਆਪਦਾ ਇੱਥੇ ਪਹੁੰਚੋ, ਜਦੋਂ ਪਹੁੰਚ ਸਕਦੇ ਹੋ, ਜਿੰਨੇ ਦਿਨ ਲਾ ਸਕਦੇ ਹੋ ਲਾਓ ਜੀ। ਮਤਲਬ ਪੰਜਾਬ ਦਾ ਇਹ ਸਾਡੇ ਕੋਲੇ ਨਾ ਮਤਲਬ ਇੱਕ ਮੌਕਾ ਬਣਿਆ ਜੀ। ਅਗਲਿਆਂ ਨੇ ਤਾਂ ਇਹ ਸੋਚਿਆ ਸੀਗਾ ਕਿ ਸਾਨੂੰ ਮਤਲਬ ਸਾਡੇ ਇੱਥੋਂ ਯੂਨੀਵਰਸਿਟੀ ਕੱਢ ਕੇ ਲੈ ਜਾਣਗੇ, ਪਰ ਚਲੋ ਮਹਾਰਾਜ ਦੀ ਕਿਰਪਾ ਨਾਲ ਸਾਡੇ ਵਾਸਤੇ ਮੌਕਾ ਬਣਿਆ ਕਿ ਯੂਨੀਵਰਸਿਟੀ ਤੇ ਚੰਡੀਗੜ੍ਹ ਤੇ ਆਪਾਂ ਆਪਦਾ ਜਿਹੜਾ ਹੱਕ ਆ ਉਹ ਦਰਜ ਕਰਾਈਏ ਤੇ ਮਜ਼ਬੂਤੀ ਨਾਲ ਦਰਜ ਕਰਾਈਏ, ਕਿਉਂਕਿ ਆਵਾਜ਼ ਸਾਡੀ ਇੱਥੇ ਗੂੰਜਦੀ ਰਹੇ।
ਇੱਕ ਇਹ ਵੀ ਆ ਕਿ ਕਈਆਂ ਨੂੰ ਇਹ 'ਚ ਹਜੇ ਵੀ ਖਦਸ਼ਾ ਹੋਊਗਾ ਕਿ ਯਾਰ ਅਸੀਂ ਪਿੰਡੋਂ ਆ ਜਾਈਏ, ਮੰਨ ਲਓ ਕੋਈ ਫਾਜ਼ਿਲਕਾ ਤੋਂ ਆ ਗਿਆ ਹਨਾ, ਕੋਈ ਮੋਗੇ ਤੋਂ ਆ ਗਿਆ, ਕੋਈ ਪਠਾਨਕੋਟ ਤੋਂ ਆ ਗਿਆ, ਵੀ ਯਾਰ ਅੰਦਰ ਵੜਨ ਦੇਣਗੇ ਤੇ ਨਹੀਂ ਦੇਣਗੇ?
ਭਾਈ ਗੱਲ ਇਹ ਕੋਈ ਨਹੀਂ, ਮਤਲਬ ਨੰਬਰ ਮੈਂ ਬੋਲ ਦੇਣਾ 7888586715। ਜੇ ਕਿਸੇ ਨੂੰ ਸਮੱਸਿਆ ਆਉਂਦੀ ਹੈ ਚੰਡੀਗੜ੍ਹ 'ਚ ਕੋਈ ਚੱਕਰ ਨਹੀਂ, ਫੋਨ ਕਰ ਲਿਓ। ਨਹੀਂ ਮਤਲਬ ਜੀ ਸਦਕੇ ਯਾਰ ਤੁਹਾਡੀ ਯੂਨੀਵਰਸਿਟੀ ਆ, ਲੋਕਾਂ ਦੇ ਪੈਸੇ ਤੇ ਬਣੀ ਆ, ਪੰਜਾਬ ਦੇ ਪੈਸੇ ਤੇ ਬਣੀ ਆ, ਪੰਜਾਬ ਦੇ ਪੈਸੇ ਤੇ ਚੱਲੀ ਆ, ਸਾਡੀ ਜ਼ਮੀਨ ਤੇ ਬਣੀ ਆ, ਪੁਆਧ ਨੂੰ ਉਜਾੜ ਕੇ ਮਤਲਬ ਚੰਡੀਗੜ੍ਹ ਬਣਾਇਆ ਗਿਆ 28 ਪਿੰਡਾਂ ਨੂੰ, ਉਸ ਜ਼ਮੀਨ ਤੇ ਬਣੀ ਆ। ਸਾਡਾ ਇੱਥੇ ਇੱਕ ਕਲੇਮ ਆ। ਜੇ ਆਊਟਸਾਈਡਰ ਇੱਥੇ ਕੋਈ ਤੁਹਾਨੂੰ ਕਹਿੰਦਾ ਤਾਂ ਫਿਰ ਅਸੀਂ ਆਊਟਸਾਈਡਰ ਕਹਿਣ ਦੇ ਤਾਂ ਇਹ ਸਾਡੀ ਗਲਤੀ ਆ, ਅਸੀਂ ਕਹਿਣ ਇਹੋ ਜਿਹਾ ਕੁਝ ਨਹੀਂ ਦੇਣਾ। ਆਪਣੇ ਲੋਕਾਂ ਦੀ ਯੂਨੀਵਰਸਿਟੀ ਆ, ਜੀ ਸਦਕੇ ਆਓ ਜਦੋਂ ਮਰਜ਼ੀ ਆਓ। ਨੰਬਰ ਮੈਂ ਬੋਲਿਆ ਜੀ, ਜਦੋਂ ਮਰਜ਼ੀ ਫੋਨ ਕਰਿਓ ਵੀਰੇ, ਹੱਸ ਕੇ ਆਓ, ਪ੍ਰੋਟੈਸਟ ਤੁਹਾਡਾ, ਯੂਨੀਵਰਸਿਟੀ ਤੁਹਾਡੀ ਆ, ਜ਼ਰੂਰ।
ਸੋ ਰਮਨ, ਤੁਸੀਂ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਰਮਨ ਜਿਹੜੇ ਕਿ ਆਪਾਂ ਅੱਗੇ ਮੋਰਚੇ ਨੂੰ ਲੀਡ ਕਰ ਰਿਹਾ, ਜਿਨ੍ਹਾਂ ਦਾ ਅੱਜ ਜਿਹੜਾ 1 ਨੰਬਰ ਗੇਟ ਦੇ ਉੱਪਰ ਜਿਹੜਾ ਤੂੰ ਤੂੰ ਮੈਂ ਮੈਂ ਹੋਈ ਹੈ। ਠੀਕ ਹੈ, ਉਹਨਾਂ ਨੇ ਦੱਸਿਆ ਕਿ ਸਿਰਫ ਸਾਨੂੰ ਪ੍ਰਵੋਕ ਕਰ ਰਹੇ ਸਾਨੂੰ, ਉਹਨਾਂ ਨੂੰ ਆਇਆ ਵੀ ਕਿਸੇ ਤਰ੍ਹਾਂ ਇਹ ਧਰਨਾ ਜਿਹੜਾ ਹੈਗਾ ਹਿੰਸਕ ਹੋਵੇ ਤੇ ਜਾਂ ਆਪਾਂ ਅੱਗੇ ਵਿਦਿਆਰਥੀਆਂ ਦੇ ਗਾਲ ਸਿੱਟਣ ਦਾ ਸਾਨੂੰ ਮੌਕਾ ਮਿਲੇ, ਪਰ ਉਹ ਇਹੋ ਜਿਹਾ ਜਿਹੜਾ ਹੈਗਾ ਮੌਕਾ ਪ੍ਰਸ਼ਾਸਨ ਨੂੰ ਨਹੀਂ ਦੇਣਗੇ। ਬਣੇ ਰਹੋ Gurpreet Kotli ਨਾਲ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।